ਸਾਉਣ ਦਾ ਮਹੀਨਾ ਗਿਆ ਨੀ ਸਹੇਲੀਓ, ਸਾਉਣ ਦਾ ਮਹੀਨਾ ਗਿਆ। ਸਾਉਣ ਦਾ ਮਹੀਨਾ ਗਿਆ ਨੀ ਸਹੇਲੀਓ, ਸਾਉਣ ਦਾ ਮਹੀਨਾ ਗਿਆ। ਇਹ ਵੀ ਕਹਿੰਦੇ ਸ਼ਗਨ ਹੈ ਵਰਦੇ ਮੀਂਹਾਂ ਦੇ ਵਿੱਚ, ਮਾਲ ਪੂੜੇ ਲਈਏ ਨੀ ਬਣਾ ਨੀ ਸਹੇਲੀਓ, ਸਾਉਣ ਦਾ ਮਹੀਨਾ ਗਿਆ। ਸਾਉਣ ਦਾ ਮਹੀਨਾ ਗਿਆ ਨੀ ਸਹੇਲੀਓ, ਸਾਉਣ ਦਾ ਮਹੀਨਾ ਗਿਆ। ਮੁੱਕੀ ਜਾਂਦੇ ਸਾਰੇ ਹੀ ਰਿਵਾਜ ਹੁਣ ਹੌਲੀ ਹੌਲੀ, ਭੁੱਲ ਗਈਆਂ ਵੱਟਣੀਆਂ ਸੇਵੀਆਂ। ਮੁੱਕੀ ਜਾਂਦੇ ਸਾਰੇ ਹੀ ਰਿਵਾਜ ਹੁਣ ਹੌਲੀ ਹੌਲੀ, ਭੁੱਲ ਗਈਆਂ ਵੱਟਣੀਆਂ ਸੇਵੀਆਂ। ਹੱਥਾਂ 'ਚ ਮੋਬਾਈਲ ਕਦੇ ਕੰਨਾਂ ਨਾਲੋਂ ਲੱਥਦੇ ਨੀ, ਕਿੱਦਾਂ ਦੀਆਂ ਅੱਜ ਦੀਆਂ ਦੇਵੀਆਂ। ਗੁੱਡੀਆਂ ਪਟੋਲਿਆਂ ਦੀ ਗੱਲ ਭੁੱਲੀ ਕੁੜੀਆਂ ਨੂੰ, ਗਾਉਣਾ ਗੁਣਾ ਭੁੱਲ ਹੀ ਗਿਆ ਨੀ ਸਹੇਲੀਓ, ਸਾਉਣ ਦਾ ਮਹੀਨਾ ਗਿਆ। ਸਾਉਣ ਦਾ ਮਹੀਨਾ ਗਿਆ ਨੀ ਸਹੇਲੀਓ, ਸਾਉਣ ਦਾ ਮਹੀਨਾ ਗਿਆ। ਇਹ ਵੀ ਕਹਿੰਦੇ ਸ਼ਗਨ ਹੈ ਵਰਦੇ ਮੀਂਹਾਂ ਦੇ ਵਿੱਚ, ਮਾਲ ਪੂੜੇ ਲਈਏ ਨੀ ਬਣਾ ਨੀ ਸਹੇਲੀਓ, ਸਾਉਣ ਦਾ ਮਹੀਨਾ ਗਿਆ। ਸਾਉਣ ਦਾ ਮਹੀਨਾ ਗਿਆ ਨੀ ਸਹੇਲੀਓ, ਸਾਉਣ ਦਾ ਮਹੀਨਾ ਗਿਆ। ਦੁੱਧ ਦੀਆਂ ਖੀਰਾਂ ਖੋਰੇ ਕਿੱਥੇ ਨੇ ਅਲੋਪ ਹੋਈਆਂ, ਬਰਗਰ ਪੀਜ਼ਾ ਬੱਲੇ ਬੱਲੇ ਆ। ਦੁੱਧ ਦੀਆਂ ਖੀਰਾਂ ਖੋਰੇ ਕਿੱਥੇ ਨੇ ਅਲੋਪ ਹੋਈਆਂ, ਬਰਗਰ ਪੀਜ਼ਾ ਬੱਲੇ ਬੱਲੇ ਆ। ਸਾਉਣ ਦੇ ਮਹੀਨੇ ਸਹੁਰੇ ਦਿੰਦੇ ਨੇ ਛੁੱਟੀਆਂ ਤੇ ਧੀਆਂ ਦੇ ਵੀ ਚਾਅ ਮੁੱਕ ਚੱਲਿਆ। ਕੁੜੀਆਂ ਦੇ ਚਾਅ ਮੋਏ ਰੁੱਖ ਰੁੰਡ ਮੁੰਡ ਹੋਏ, ਕੁੜੀਆਂ ਦੇ ਚਾਅ ਮੋਏ ਰੁੱਖ ਰੁੰਡ ਮੁੰਡ ਹੋਏ, ਕਿੱਥੇ ਜਾ ਕੇ ਪੀਂਘਾਂ ਲਈਏ ਪਾ ਨੀ ਸਹੇਲੀਓ, ਸਾਉਣ ਦਾ ਮਹੀਨਾ ਗਿਆ। ਸਾਉਣ ਦਾ ਮਹੀਨਾ ਗਿਆ ਨੀ ਸਹੇਲੀਓ, ਸਾਉਣ ਦਾ ਮਹੀਨਾ ਗਿਆ। ਇਹ ਵੀ ਕਹਿੰਦੇ ਸ਼ਗਨ ਹੈ ਵਰਦੇ ਮੀਂਹਾਂ ਦੇ ਵਿੱਚ, ਮਾਲ ਪੂੜੇ ਲਈਏ ਨੀ ਬਣਾ ਨੀ ਸਹੇਲੀਓ, ਸਾਉਣ ਦਾ ਮਹੀਨਾ ਗਿਆ। ਸਾਉਣ ਦਾ ਮਹੀਨਾ ਗਿਆ ਨੀ ਸਹੇਲੀਓ, ਸਾਉਣ ਦਾ ਮਹੀਨਾ ਗਿਆ।
ਤਾਲ ਤੋਂ ਬੇਤਾਲ ਹੋਏ ਫਿਰਦੇ ਗਵੱਈਏ, ਇੱਥੇ ਟਕੂਏ ਤੇ ਰਫਲਾਂ ਦੀ ਰੁੱਤ ਐ। ਤਾਲ ਤੋਂ ਬੇਤਾਲ ਹੋਏ ਫਿਰਦੇ ਗਵੱਈਏ, ਇੱਥੇ ਟਕੂਏ ਤੇ ਰਫਲਾਂ ਦੀ ਰੁੱਤ ਐ। ਲਾਲੀ ਤੂੰ ਵੀ ਲਿਖ ਕੁਝ ਇਹਨਾਂ ਬਾਰੇ ਗੀਤਕਾਰਾ, ਕਿੱਦਾਂ ਦਾ ਇਹ ਹੋ ਗਿਆ ਮਨੁੱਖ ਐ। ਮਾਵਾਂ ਦੇ ਜਵਾਨ ਪੁੱਤ ਨਸ਼ਿਆਂ 'ਚ ਗੁੱਟ ਹੋਏ, ਪੈ ਗਏ ਕਿਹੜੇ ਪੁੱਠੇ ਪੁੱਠੇ ਰਾਹ ਨੀ ਸਹੇਲੀਓ, ਸਾਉਣ ਦਾ ਮਹੀਨਾ ਗਿਆ। ਸਾਉਣ ਦਾ ਮਹੀਨਾ ਗਿਆ ਨੀ ਸਹੇਲੀਓ, ਸਾਉਣ ਦਾ ਮਹੀਨਾ ਗਿਆ। ਇਹ ਵੀ ਕਹਿੰਦੇ ਸ਼ਗਨ ਹੈ ਵਰ੍ਹਦੇ ਮੀਂਹਾਂ ਦੇ ਵਿੱਚ, ਮਾਲ ਪੂੜੇ ਲਈਏ ਨੀ ਬਣਾ ਨੀ ਸਹੇਲੀਓ, ਸਾਉਣ ਦਾ ਮਹੀਨਾ ਗਿਆ। ਸਾਉਣ ਦਾ ਮਹੀਨਾ ਗਿਆ ਨੀ ਸਹੇਲੀਓ, ਸਾਉਣ ਦਾ ਮਹੀਨਾ ਗਿਆ।
ਇਹ ਗੀਤ ਲਾਲੀ ਕਰਤਾਰਪੁਰ ਜੀ ਵੱਲੋਂ ਲਿਖਿਆ ਗਿਆ ਹੈ ਅਤੇ ਬਹੁਤ ਹੀ ਪਿਆਰਾ ਜਿਹਾ ਗੀਤ ਇਹ ਸਰ ਨੇ ਮੈਨੂੰ ਲਿਖ ਕੇ ਭੇਜਿਆ ਅਤੇ ਮੈਨੂੰ ਬਹੁਤ ਵਧੀਆ ਲੱਗਿਆ। ਅਤੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਆਪਣੇ ਕਮੈਂਟਾਂ ਦੇ ਵਿੱਚ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ ਜੀ।